ਦੋ ਧਿਰਾਂ ਦੀ ਪਿੰਡ ਚੱਕ ਅੰਬਰਸਰ ਵਿੱਚ ਹੋਈ ਲੜਾਈ ਦੇ ਵਿੱਚ ਦੋਹਾਂ ਪਾਰਟੀਆਂ ਦੇ ਤਿੰਨ ਨੌਜਵਾਨ ਹਸਪਤਾਲ 'ਚ ਜੇਰੇ ਇਲਾਜ ਹੈ। ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਇੱਕ ਪੱਖ ਦਾ ਕਹਿਣਾ ਹੈ ਕਿ ਇੱਕ ਸਾਲ ਪਹਿਲਾਂ ਸਾਡੇ ਪਿੰਡ ਦੇ ਵਿੱਚ ਚੋਰੀ ਹੋਈ ਸੀ, ਜਿਸ ਦੇ ਲੈ ਕੇ ਇਹਨਾਂ ਨੂੰ ਸ਼ੱਕ ਹੈ ਵੀ ਮੈਂ ਇਹਦਾ ਨਾਮ ਧਰਿਆ ਹੈ। ਲੇਕਿਨ ਦੂਜੇ ਪੱਖ ਦਾ ਕਹਿਣਾ ਹੈ ਕਿ ਸਾਡੇ ਨਾਲ ਲੜਾਈ ਕੀਤੀ ਹੈ। ਹੁਣ ਸਾਰੇ ਮਾਮਲੇ ਦੀ ਜਾਂਚ ਸਿਟੀ ਪੁਲਿਸ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀ ਜਜਪਾਲ ਸਿੰਘ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਦੱਸਿਆ ਕਿ ਦੋਹਾਂ ਦੇ ਬਿਆਨ ਦਰਜ ਕੀਤੇ ਜਾਣੇ, ਉਸ ਤੋਂ ਬਾਅਦ ਪੜਤਾਲ ਕੇ ਬਾਅਦ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਣੀ ਹੈ।
ਮੈਂ ਨਾ ਕੱਲ੍ਹ ਰਾਤੀ ਕਹਿੰਦੇ ਨੇ ਆ ਰਿਹਾ ਸੀ ਕਹਿੰਦੇ ਨੇ ਕਹਿੰਦੇ ਨੇ ਸਮਾਣੇ ਤੋਂ ਹੀ ਮੈਨੂੰ ਮੁੰਡਾ ਛੱਡਣ ਆ ਰਿਹਾ ਸੀ ਕਹਿੰਦੇ ਨੇ ਅਨਮੋਲ ਅਨਮੋਲ।
ਕਿੱਥੋਂ? ਹੂੰ
ਠੀਕ ਹੈ ਜੀ, ਉਹਨਾਂ ਨੇ ਮੈਨੂੰ ਕਹਿੰਦੇ ਮੋਟਰਸਾਈਕਲ ਉਤਰਿਆ ਹੀ ਐਵੇਂ, ਉਹਨਾਂ ਨੇ ਆਉਣ ਸਾਰ ਮੇਰੇ ਸਿਰ 'ਚ ਗੰਡਾਸਾ ਮਾਰਿਆ ਜੀ। ਹਾਂ ਰੰਜਿਸ਼ ਕੋਈ ਵੀ ਨਹੀਂ ਜੀ।
ਅੱਛਾ, ਕੋਈ ਰੰਜਸ?
ਪਹਿਲਾਂ ਮੈਨੂੰ ਦੋ ਤਿੰਨ ਵਾਰੀ ਕਹਿੰਦੇ ਨੇ ਘੇਰ ਕੇ ਘੇਰਿਆ ਸੀ, ਮੈਂ ਉਦੋਂ ਕਹਿੰਦੇ ਨੇ ਘਰਦਿਆਂ ਨੂੰ ਦੱਸਿਆ ਜੀ।
ਨਹੀਂ, ਕਿਸ ਗੱਲ ਤੇ ਘੇਰ ਰਹੇ ਸੀ?
ਪਹਿਲਾਂ ਨਾ ਸਾਡੇ ਪਿੰਡ ਦਾ ਕੋਈ ਕਹਿੰਦੇ ਨੇ ਚੋਰੀ ਚਾਰੀ ਹੋਈ ਸੀ, ਕਹਿੰਦੇ ਨੇ ਉੱਥੇ ਪੰਚਾਇਤ ਹੋਈ ਸੀ ਜੀ।
ਅੱਛਾ,
ਠੀਕ ਹੈ ਜੀ, ਉਹਦੇ ਵਿੱਚ ਇਹਨਾਂ ਦਾ ਕਿਸੇ ਨੇ ਨਾਂ ਨੂੰ ਲੈਤਾ ਸੀ, ਉਹਦੇ ਕਰਕੇ ਮੈਨੂੰ ਘੇਰਦੇ ਸੀ ਵੀ ਤੂੰ ਵਿੱਚ ਕਿਉਂ ਗਿਆ।
ਤੁਸੀਂ ਨਾਮ ਲਿਆ ਥਾ ਉਹਨਾਂ ਦਾ?
ਨਾ ਮੈਂ ਨਹੀਂ ਲਿਆ ਸੀ, ਕਿ ਹੋਰ ਨੇ ਲਿਆ ਸੀ ਵੀ ਤੂੰ ਪੰਚਾਇਤ ਵਿੱਚ ਕਿਉਂ ਗਿਆ, ਵੀ ਕਹਿੰਦੇ ਨੇ ਕਹਿੰਦੇ ਨੇ ਕਾਹਤੋਂ ਗਿਆ, ਮੈਨੂੰ ਇਸ ਕਰਕੇ ਘੇਰਦੇ ਸੀ ਇਕੱਲੇ ਜਾਣੇ ਨੇ।
ਹੂੰ ਹੂੰ
ਮੈਨੂੰ ਦੋ ਵਾਰੀ ਘੇਰਿਆ ਜੀ।
ਕਿੰਨੇ ਬੰਦੇ ਥੇ ਜਿਹਨੇ ਮਾਰਿਆ ਤੈਨੂੰ ਰਾਤ?
ਮੈਨੂੰ ਹਣੇ ਜੀ ਤਿੰਨ ਬੰਦੇ ਹਣੇ ਜੀ।
ਉਹ ਕਾਸਤੇ ਸੀ?
ਹੈਂ, ਉਹ ਕਹਿੰਦੇ ਨੇ ਐਵੇਂ ਮਤਲਬ ਤੋਂ ਉਹ ਕਹਿੰਦੇ ਨੇ ਉਹਨਾਂ ਦੀ ਦੁਕਾਨਾਂ ਕੋਲ ਸੀ ਜੀ।
ਉਹ ਕਾਸਤੇ ਉਹ ਮਾਰੀ?
ਹਾਂ ਜੀ, ਗੰਡਾਸਾ ਮਾਰੇ ਮੇਰੇ।
ਪਿੰਡ ਪਹੁੰਚ ਗਿਆ ਤੇ ਤੂੰ ਘਰ ਦੇ ਕੋਲ ਕਿ ਪਿੱਛੇ?
ਹਾਂ, ਮੈਂ ਪਿੰਡ ਪਹੁੰਚ ਗਿਆ ਸੀ, ਘਰ ਦੇ ਕੋਲ ਹੀ ਸੀ ਥੋੜ੍ਹਾ ਜਿਹਾ ਜੀ।
ਹਰਜਿੰਦਰ ਨਾਲ ਸਾਨੂੰ ਤਾਂ ਆਪ ਨਹੀਂ ਪਤਾ ਜੀ। ਮੈਨੂੰ ਸਵਾ ਨੌ ਆਪਣਾ ਨੌ ਵੱਜ ਕੇ ਪੰਤਾਲੀ ਮਿੰਟ 'ਤੇ ਫੋਨ ਕਰਿਆ ਜੀ ਇਹਨੇ ਇਹਨੇ ਹਰਜਿੰਦਰ ਨੇ ਜੀ ਸਾਨੂੰ ਫੋਨ ਕੀਤਾ।
ਤੁਹਾਨੂੰ ਫੋਨ ਕੀਤਾ?
ਸਾਡਾ ਇੱਕ ਸਾਲ ਤੋਂ ਮਤਲਬ ਕੋਈ ਇਹਨਾਂ ਦੇ ਨਾਲ ਕਿਸੇ ਕਿਸਮ ਦਾ ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ ਹੈ, ਬੁਲਾਇਆ ਵੀ ਨਹੀਂ, ਇੱਕ ਸਾਲ ਹੋ ਗਿਆ ਜੀ ਇਹਨੂੰ।
ਹੂੰ ਹੂੰ ਇੱਕ ਸਾਲ ਪਹਿਲਾਂ ਕੀ ਹੋਇਆ ਸੀ?
ਉਸ ਤੋਂ ਬਾਅਦ ਪੌਣੇ ਦਸ ਵਜੇ ਇਹਨੇ ਫੋ ਕੋਈ ਕੋਈ ਗੱਲ ਵੀ ਨਹੀਂ ਹੋਈ ਜੀ। ਕਿਸ ਮੈਂ ਕਹਿੰਦਾ ਜੀ ਇਹਦੇ ਪਿਸਟਲ ਪੁਸਟਲ ਦਾ ਕੇਸ ਕੂਸ ਪੈਂਦੇ ਸੀ, ਇਹਨੂੰ ਸਿਰਫ ਇਹ ਕਿਹਾ ਸੀ ਵੀ ਸਾਡੀ ਦੁਕਾਨ 'ਤੇ ਨਾ ਆਇਆ ਕਰ, ਹੋਰ ਕੋਈ ਗੱਲ ਨਹੀਂ ਹੈ।
ਹੂੰ ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਸਾਡੀ ਵੈਲਡਿੰਗ ਦੀ ਦੁਕਾਨ ਹੈ ਜੀ ਉੱਥੇ ਪਿੰਡ ਪਿੰਡ ਦੇ ਵਿੱਚ ਹੀ।
ਇੱਥੇ ਪਿੰਡ ਹੀ ਹੈ ਅੱਡੇ ਤੇ?
ਹਾਂਜੀ, ਅੱਡੇ 'ਤੇ। ਹੋਰ ਕੋਈ ਕਿਸੇ ਕਿਸਮ ਦੀ ਕੋਈ ਇਹਨਾਂ ਨਾਲ ਕਿਸੇ ਕਿਸਮ ਦੀ ਰੰਜਿਸ਼ ਨਹੀਂ, ਕੋਈ
ਇਹ ਤਾਂ ਕਹਿੰਦੇ ਮੈਂ ਆਪਣੇ ਘਰ ਪਹੁੰਚਿਆ ਤੇ ਮੇਰੇ ਤੇ ਇਹਨਾਂ ਨੇ ਹਮਲਾ ਕਰਤਾ।
ਕੋਈ ਨਹੀਂ ਜੀ। ਸਾਡੇ ਕੋਲ ਕੈਮਰੇ ਦੀਆਂ ਰਿਕਾਰਡਿੰਗਾਂ ਨੇ, ਦਿਖਾ ਦਿੰਦੇ ਜੀ ਤੁਹਾਨੂੰ।
ਦਿਖਾਓ।
ਇਹ ਸਾਡੇ ਕੋਲ ਹਰਜਿੰਦਰ ਸਿੰਘ ਤੇ ਇੱਕ ਹੈ ਗੁਰਪਾਲ ਸਿੰਘ ਤੇ ਗੁ- ਜੁਗਰਾਜ ਸਿੰਘ, ਤਿੰਨ ਜਣਿਆਂ ਦੀਆਂ ਐਮ ਐਲ ਆਰਾਂ ਮਿਲੀਆਂ ਨੇ।
ਹੂੰ ਕੀ ਦੱਸ ਰਹੇ ਹੈ?
ਇਹਨਾਂ ਨੇ ਰਾਤ ਦਸ ਕੁ ਵਜੇ ਪਿੰਡ ਚੱਕ ਅੰਮ੍ਰਿਤਸਰ ਲੜਾਈ ਹੋਈ ਹੈ ਦੋ ਧਿਰਾਂ ਦੀ ਤੇ ਦੋਵੇਂ ਧਿਰਾਂ ਦੇ ਸੱਟਾਂ ਲੱਗੀਆਂ ਨੇ, ਜਿਸ ਸੰਬੰਧੀ ਅਗਲੀ ਕਾਰਵਾਈ ਲਈ ਅਸੀਂ ਇਹਨਾਂ ਬਿਆਨ ਦਰਜ ਕਰ ਰਹੇ ਹਾਂ।
ਹੂੰ
ਜੋ ਵੀ ਸੂਰਤ ਹੋਊਗੀ ਉਸ ਮੁਤਾਬਕ ਕਾਰਵਾਈ ਕਰਕੇ, ਠੀਕ ਹੈ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਠੀਕ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.